ਲੈ ਵੀ ਸੱਜਣੋ, ਪੇਦਨੀ ਕਲਾਂ ਤੋਂ ਨਾ ਪਸ਼ੂ ਅੱਜ ਬਹੁਤ ਟੌਪ ਕੁਆਲਿਟੀ ਦੇ ਲੱਗਿਆ ਦਿਖਾਉਣ। ਤਿੰਨ ਮੱਝਾਂ ਇਹ ਮੰਨ ਲਓ ਤਾਜ਼ੀਆਂ ਸੂਈਆਂ ਤੇ ਇੱਕ ਤਿਆਰ ਦੁੱਧ ਵਾਲੀ, ਇੱਕ ਕੱਚੀ ਬੱਛੀ ਆ ਤੇ ਇੱਕ ਸੱਜਣੋ ਬਾਈ ਕੋਲ ਹੈਗੀ ਆ ਬਰਾਊਨ ਕਲਰ ਦੀ ਕਹਿ ਲਈਏ ਅੰਗਰੇਜ਼ੀ 'ਚ ਤੇ ਪੰਜਾਬੀ 'ਚ ਨਾ ਕਹਿ ਲਈਏ ਬੂਰੀ ਤੋਕੜ ਗੱਬਣ ਚੈੱਕ ਪਾਸ, ਤੇ ਨਾਲ ਬੱਚਾ ਵੀ ਆ, ਦੁੱਧ ਵੀ ਦਿੰਦੀ ਆ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਇੱਕ ਵਾਰੀ ਗਰੀ ਕੈਮਰਾ ਇੱਧਰਲੇ ਬੰਨੇ ਲਿਆ। ਹੋਰ ਕੀ ਹਾਲ ਆ ਜੀ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ।
ਹਾਂਜੀ ਹਾਂ, ਬਹੁਤ ਨਾਮ ਆਪਣਾ ਸੁਖਦੀਪ ਜੀ, ਪਿੰਡ ਪੇਦਨੀ ਕਲਾਂ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਨਾਮ ਤੇ ਨੰਬਰ ਬੋਲ ਦਿਓ ਜੀ। ਹਾਂਜੀ
ਨੰਬਰ ਆਪਣਾ ਬਾਹਠ ਅੱਠ ਸੌ ਸੰਤਾਲੀ ਛਿਆਸੀ ਸੱਤ ਸੌ ਗਿਆਰਾਂ, ਇੱਕ ਨੰਬਰ ਹੈ ਅਠਾਨਵੇਂ ਸੱਤ ਸੌ ਸਤੱਤਰ ਸੈਂਤੀ ਤਿੰਨ ਸੌ ਛੱਬੀ ਸੌ ਛੱਬੀ।
ਹਾਂਜੀ ਹਾਂਜੀ ਸੈਂਤੀ ਤਿੰਨ ਸੌ ਛੱਬੀ ਹੈ ਨਾ।
ਹਾਂ ਜੀ, ਸ਼ੁਰੂ ਉਧਰੋਂ ਕਰ ਲਓ ਝੋਟੀ ਤੋਂ ਜੀ, ਵੱਡੀ ਮੱਝ ਤੋਂ।
ਸ਼ੁਰੂ ਕਿਹੜੇ ਪਾਸੋਂ ਕਰਦੀ ਹੈ? ਉਹ ਵੱਡੀ ਮੱਝ ਤੋਂ ਕਰ ਲਈਏ।
ਹਾਂ ਜੀ ਹਾਂ।
ਗਹਿਰੀ ਮਾਰ ਦੇ ਕੈਮਰਾ ਵੱਡੀ ਮੱਝ ਤੇ, ਤੇ ਬਾਡੀ ਬੂਡੀ ਬਾਹਲੀ ਕਮਾਲ ਦੀ ਆ। ਤੋਰੋ ਜੀ ਖੋਲ ਕੇ। ਸੂਆ ਬਾਈ?
ਸੂਆ ਦੂਜਾ ਜੀ।
ਚਬਾਈ ਦੀ ਪੋਲੀ ਆ?
ਚੁਬਾਈ ਦੀ ਬਹੁਤ ਪੋਲੀ ਹੈ ਜੀ, ਸੁਭਾਅ ਦੀ ਬਹੁਤ ਠੰਡੀ ਹੈ ਜੀ।
ਠੀਕ ਆ ਗੱਲ। ਚਬਾਈ ਦੀ ਬਾਈ ਕਹਿੰਦਾ ਆ ਗਈ ਬਿਲਕੁਲ ਨਰਮ ਆ ਤੇ ਬਾਡੀ ਦੀ ਬਣਤਰ ਬਾਹਲੀ ਕਮਾਲ ਦੀ ਆ, ਵਜਨ ਵਾਲੀ ਆ ਫੁੱਲ ਹਨਾ।
ਬਹੁਤ ਬਹੁਤ ਜੀ। ਹਾਂ
ਆ ਗਈ ਸੱਜਣਾ ਵਜਨ ਵਾਲੀ, ਮੱਥੇ ਜਾ ਕੇ ਨਿੱਕਾ ਜਿਹਾ ਬੱਲ, ਪਰ ਉਹਦਾ ਕਹਿ ਸਕਦੇ ਆ ਯਾਰ ਰੋਬ ਜਿਹਾ ਪੈਂਦਾ ਯਾਰ, ਤੁਰਦੀ ਆ ਤੁਰਦੀ ਆ ਹਨਾ।
ਹਾਂ ਜੀ ਹਾਂ, ਝੋਟੀ ਹਾਂ ਜੀ ਹਾਂ, ਭਲਵਾਨ ਵਾਲੀ ਤੋਰ ਆ ਜੀ।
ਠੀਕ ਹੈ ਗੱਲ। ਸੂਆ ਕਿੰਨੇ ਦਿਨ ਦਾ?
ਸੂਆ ਕੱਲ ਤੜਕੇ ਸੱਤ ਕੁ ਵਜੇ ਸੂਈ ਹੈ ਜੀ ਇਹ।
ਠੀਕ ਆ ਜੀ।
ਹਾਂ ਜੀ ਹਾਂ, ਬੌਲੇ ਚੋਂ ਖਾਲੀ ਮੰਨ ਕੇ ਚੱਲੋ, ਖਾਲੀ ਵਾਂਗੂ ਦੀ ਬਾਹਲਾ ਜੋਸ਼ ਦੀ ਗੁਰੀ, ਫਿਰ ਕੱਢਣਾ ਪੈ ਗਿਆ ਗਰਮੀ ਕਰਕੇ।
ਬੋਲੇ ਚੋਂ ਖਾਲੀ ਆ? ਠੀਕ ਹੈ ਗੱਲ।
ਹਾਂ, ਮੰਨ ਕੇ ਚੱਲ ਮੇਰੇ ਹਿਸਾਬ ਨਾਲ ਝੋਟੀ ਦੀ ਬਾਰਾਂ ਕਿਲੋ ਤੋਂ ਸਟਾਰਟਿੰਗ ਹੈ ਬੌਲੇ 'ਚ ਤਾਂ।
ਬਾਰਾਂ ਤੋਂ। ਕਿੰਨੇ ਕੁ ਦੁੱਧ ਦੀ ਰਿਪੋਰਟ ਹੈ ਇਹਦੀ?
ਹਾਂ, ਬਾਰਾਂ ਕਿਲੋ ਦੁੱਧ, ਅਠਾਰਾਂ ਕਿਲੋ ਦੇ ਦਿਓ ਝੋਟੀ ਜੀ।
ਠੀਕ ਹੈ ਗੱਲ।
ਹਾਂ ਜੀ ਹਾਂ
ਅਠਾਰਾਂ ਕਿੱਲੋ ਪਾ ਦੂਗੀ ਬਾਈ ਕਹਿੰਦਾ। ਤੇ ਚਬਾਈ ਦੀ ਆ ਗਈ ਸੱਜਣੋ ਪੋਲੀ ਤੇ ਥਣ ਦਾ ਸਾਈਜ਼ ਹੀ ਦੱਸੀ ਜਾਂਦਾ।
ਹਾਂ ਹਾਂ ਜੀ, ਸੁਭਾਅ ਸੁਭੂ ਦੀ ਬਹੁਤ ਠੰਡੀ ਹੈ।
ਸੁਭਾਅ ਦੀ ਆ ਗਈ ਬਿਲਕੁਲ ਠੰਡੀ। ਤੇ ਬਾਕੀ ਕਹਿ ਲਈਏ ਬਾਈ ਸਟਰਕਚਰ ਬੜਾ ਕਾਇਮ ਹੈ ਮੱਝ ਦਾ ਉੱਤੋਂ ਹਨਾ, ਜਿਹੜਾ ਢਾਂਚਾ ਕਹਿ ਲਈਏ।
ਹਾਂ ਜੀ ਹਾਂ ਹਾਂ ਜੀ ਹਾਂ, ਪਿੱਠ ਪੋੜਾ ਬਹੁਤ।
ਆ ਮਾੜੀ ਧੂੜੀ ਬਿਮਾਰੀ ਨੂੰ ਤਾਂ ਘੜੀਸੀ ਫਿਰੂਗੀ ਹਨਾ, ਜਿਵੇਂ ਮਾੜੇ ਰੇਡਰ ਨੂੰ ਗੋਪੀ ਘੜੀਸੀ ਫਿਰਦਾ ਹੁੰਦਾ ਫਰੰਦੀਪੁਰ ਵਾਲਾ, ਮਾੜੀ ਧੂੜੀ ਬਿਮਾਰੀ ਨੇ ਤੇ ਅਸਰ ਨਹੀਂ ਕਰਨਾ ਕਿਉਂਕਿ ਜਾਨਦਾਰ ਮੱਝ ਆ ਗਈ।
ਹਾਂ ਹਾਂ ਜੀ ਹਾਂ, ਇਹ ਤਾਂ ਗੱਲ ਹੈਗੀ ਹੈ। ਹਾਂ ਜੀ ਹਾਂ, ਗੱਲ ਪੱਕੀ ਆ ਗੱਲ। ਹਾਂ ਹਾਂ ਜੀ ਹਾਂ, ਬੱਚਾ ਇਹਦੇ ਮਗਰ ਕੱਟਾ ਜੀ।
ਤੇ ਬੱਚਾ ਕੀ ਆ ਗਿਆ ਜੀ ਨਾਲ? ਨਾਲ ਆ ਗਿਆ ਕੱਟਾ। ਤੇ ਹੁਣ ਬਾਰਾਂ ਕਿੱਲੋ ਬੋਲੀ ਚ ਪਾ ਦਿਆਂਗੇ ਟਾਈਮ ਦੋ ਟਾਈਮ ਕਰਾ ਦਾਂਗੇ ਤਸੱਲੀ।
ਹਾਂ ਜੀ ਹਾਂ ਹਾਂ ਜੀ ਹਾਂ ਹਾਂ ਜੀ ਹਾਂ।
ਪਾਸੇ ਪੂਸੇ ਤਾਂ ਨਹੀਂ ਜਾਂਦੇ?
ਨਾ ਨਾ, ਜਮੀ ਵੀ ਨਹੀਂ, ਇੱਥੇ ਹੀ ਘਰੇ ਜੀ, ਇੱਥੇ ਹੀ ਹੁੰਦੇ ਆ।
ਇੱਥੇ ਹੀ ਆ। ਠੀਕ ਠੀਕ ਹੈ ਗੱਲ। ਕਿੰਨੇ ਪੈਸੇ ਇਹਦੇ ਜਮੀ?
ਪੈਸੇ ਗੁਰੀ ਮੁੱਲ ਦਾ ਚਾਹੀਦੀ ਜਿਹੜੇ ਹਿਸਾਬ ਨਾਲ ਦੇਖੋ ਹੁਣ ਮਾਰਕੀਟ ਚੱਲਦੀ ਹੈ, ਜਿੰਨਾ ਮਰਜ਼ੀ ਕਰਾ ਲਓ। ਮੁੱਲ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਕਰਦੇ ਹਾਂ, ਸੱਠ ਦੀ ਹਾਂ ਨਾ ਦੇ ਦਾਂਗੇ ਝੋਟੀ।
ਆਪਾਂ ਜਾਇਜ਼ ਹੀ ਰੱਖਣਾ ਕੰਮ ਜਮੀ। ਇੱਕ ਲੱਖ ਸੱਠ ਹਜ਼ਾਰ ਦੀ ਦੇਣੀ ਆ, ਬਾਰਾਂ ਕਿੱਲੋ ਬੋਲੀ, ਦੂਜੇ ਤੀਜੇ ਦਿਨ ਤੋਂ ਸਟਾਰਟਿੰਗ ਹੈ ਬਾਰਾਂ ਕਿੱਲੋ ਤੋਂ।
ਪੈਂਹਠ ਹਾਂ ਦੇਣੀ ਆ ਬਸ, ਸਟਾਰਟਿੰਗ ਹੈ। ਹਾਂ ਜੀ ਹਾਂ, ਬ ਹਾਂ ਜੀ ਹਾਂ, ਦੁੱਧ ਅਠਾਰਾਂ ਕਿਲੋ ਝੋਟੀ ਦੇ ਦੂ ਜੀ।
ਕਿੰਨੀ ਰਿਪੋਰਟ ਦੱਸਿਆ ਜੀ ਦੁੱਧ ਦੀ? ਅਠਾਰਾਂ ਕਿੱਲੋ ਦੇ ਲਗਭਗ ਆ।
ਹਾਂ ਜੀ ਹਾਂ ਹਾਂ, ਜੇ ਫਿਰ ਇਹਦੇ ਵਾਸਤੇ ਤਾਂ ਫਿਰ ਬਾਹਲਾ ਨਹੀਂ ਕੋਈ ਇੰਨੀ ਜਾਣ ਤੱਕ।
ਠੀਕ ਆ ਗੱਲ। ਤੇ ਹੁਣ ਮਾਰਦੇ ਕਰੀ ਦੋ ਨੰਬਰ ਵਾਲੀ ਤੇ ਕੈਮਰਾ, ਤੇ ਬਾਡੀ ਕਹਿ ਲਈ ਇਹਦੀ ਵੀ ਇਹਦੇ ਨਾਲ ਦੀ ਸੇਮ ਸੇਮ ਜੀ ਹਾਈਟ ਆ ਗਈ ਹੈ ਨਾ।
ਹਾਂ ਹਾਂ ਜੀ ਹਾਂ,
ਤੋਰ ਦੋ ਜੀ ਖੋਲ ਕੇ। ਇਹਦਾ ਸੂਆ ਕਿਹੜਾ?
ਇਹਦਾ ਸੂਆ ਤੀਜਾ ਸੂਆ ਹੋਇਆ ਜੀ।
ਮੈਨੂੰ ਅੱਜ ਮਾਈ ਦਾ ਬਿਨਾਂ ਦੂਜਾ ਕਹਿੰਦੀ ਫਿਰ ਮੈਨੂੰ ਟੋਕਣਾ ਟੋਕਣਾ ਪੈਣਾ ਫਿਰ।
ਨਾ ਨਾ, ਓਰੀਜਨਲ ਤੀਜਾ ਜੀ। ਨਾ ਨਾ, ਓਰੀਜਨਲ ਤੀਜਾ ਜੀ।
ਠੀਕ ਹੈ ਗੱਲ। ਤੇ ਥਣ ਥੁਣ ਬੜਾ ਕਮਾਲ ਦਾ ਲੱਗਿਆ ਨਾ।
ਥਣ ਥੁਣ ਬਹੁਤ ਵਧੀਆ ਇਹਦਾ ਵੀ।
ਸਿੰਘ ਸਿੰਘ ਮੰਨ ਲਿਓ, ਮੰਨ ਲਓ ਵੀ ਸਿੰਘ ਕੱਲਾ ਖੁੱਲਾ ਤੇ ਥੱਲਿਓਂ ਕਰੀ ਲੇਵੇ ਤੇ ਮਾਰਦੇ ਕੈਮਰਾ।
ਹਾਂ ਜੀ ਹਾਂ ਹਾਂ, ਇਹ ਵੀ ਕੱਲ ਚਾਰ ਕੁ ਵਜੇ ਦੀ ਸੂਈ ਹੋਈ ਆ ਗੁਰੀ।
ਥਣ ਵਾਲਾ ਸਿਸਟਮ ਦਾ ਇਹ ਹੈ ਇਹਦਾ ਯਾਰ ਵੀ ਦੂਰੀ ਤੇ ਪੂਰੀ ਤੇ ਲੱਗਿਆ ਤੇ ਲੇਵਾ ਬਾਈ ਨਾਲ ਲੱਗਮਾ ਜਾਂ ਗਾਵਾਂ ਨਾਲ ਦਾ।
ਹਾਂ ਹਾਂ ਜੀ ਹਾਂ ਹਾਂ, ਲੇਵਾ ਫਿਕਸ ਫਿਕਸ ਰੱਖ ਦਈਏ।
ਇਹ ਕਦੋਂ ਸੂਈ ਆ?
ਇਹ ਕੱਲ ਚਾਰ ਵਜੇ ਸੂਈ ਹੈ ਜੀ, ਬੱਚਾ ਇਹਦੇ ਮਗਰ ਕੱਟੀ ਹੈ ਜੀ।
ਬੱਚਾ ਨਾਲ ਕੱਟੀ।
ਹਾਂ ਜੀ, ਗਿੱਲੇ ਨਾੜੂਏ ਨੇ ਦੋਨਾਂ ਦੇ ਇਹਨਾਂ ਦੇ ਤਾਂ।
ਚਬਾਈ ਚਬਾਈ ਦੀ ਕਿਵੇਂ ਬਾਈ?
ਚਬਾਈ ਦੀ ਬਹੁਤ ਪੋਲੀ ਹੈ ਜੀ।
ਪੋਲੀ ਜਮਾ।
ਹਾਂ ਜੀ ਹਾਂ, ਇਹਦੇ ਥੱਲੇ ਬੌਲੀ ਮੰਨ ਕੇ ਚੱਲੋ ਵੀ ਨੌ ਕਿਲੋ ਤੋਂ ਸਟਾਰਟ ਆ, ਦਸ ਤੋਂ ਜੀ।
ਕਿੰਨੀ ਕੁ ਬੋਲੀ ਹੋਊਗੀ ਇਹਦੇ ਕੋਲ?
ਹਾਂ ਹਾਂ, ਦੁੱਧ ਦੇ ਦੂ ਇਹ ਵੀ ਤੇਰਾਂ ਚੌਦਾਂ ਕਿਲੋ ਪੂਰੀ ਖੁੱਲਾ।
ਨੌ ਦਸ ਕਿੱਲੋ ਤੋਂ। ਠੀਕ ਆ ਗੱਲ।
ਹਾਂ ਹਾਂ,
ਚੌਦਾਂ ਕਿਲੋ ਦੁੱਧ ਬਾਈ ਕਹਿੰਦਾ ਇਹ ਝੋਟੀ ਵੀ ਪਾ ਦੂ। ਤੇ ਗਰੀ ਇੱਕ ਵਾਰੀ ਨਾ ਇਹਦੇ ਆਰਡਰ ਤੇ ਮਾਰਦੀ ਕੈਮਰਾ।
ਇੱਥੇ ਇੱਥੇ ਤੋਂ ਕਰਾ ਦੀ ਇਹਦੀ ਕੁਆਲਿਟੀ ਚੈੱਕ। ਇਹ ਇੱਥੇ ਤੋਂ ਸੁਭਾਅ ਦੀ ਠੰਡੀ ਲੱਗਦੀ ਆ ਨਾ।
ਦਵਾ ਦੀਆਂ ਦੋਨੀ ਠੰਡੀ ਤਿੰਨੀ ਚ।
ਇਹ ਇੱਥੋਂ ਇੱਥੋਂ ਮਾਰਦੀ ਕੈਮਰਾ। ਸੁਭਾਅ ਦੀ ਬਿਲਕੁਲ ਠੰਡੀ ਸੀ। ਦੁੱਧ ਬਾਈ ਕਹਿੰਦਾ ਨਾ ਚੌਦਾਂ ਕੁ ਕਿਲੋ ਦੇ ਲਗਭਗ ਪਾ ਦੂਗੀ। ਚਬਾਈ ਦੇ ਇਹ ਮੰਨ ਲਓ ਵੀ ਹੱਥ ਲਾਉਣ ਦੀ ਬਾਈ ਕਹਿੰਦਾ ਲੋੜ ਨਹੀਂ ਹੈਗੀ, ਐਦਾਂ ਦੀ ਚਬਾਈ ਲੱਗੀ ਆ ਮੱਝਾਂ ਨੂੰ। ਨਾ ਸ਼ਰਲਾ ਛਿੱਟਾ ਤੇ ਨਾ ਹੀ ਬਾਈ ਭਾਰ ਬੋਝ ਵਾਲਾ ਕੰਮ ਤਾਂ ਨਹੀਂ।
ਹਾਂਜੀ ਹਾਂ, ਚਵਾਈ ਦੀਆਂ ਫੋਕੇ। ਨਾ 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 ਜੀ, ਭਾਜਬੋਰ ਦੀ।
ਇਹਦੇ ਕਿੰਨੇ ਪੈਸੇ ਜਮੀ ਜਾਇਜ਼?
ਇਹਦਾ ਮੁੱਲ ਇੱਕ ਪੱਚੀ ਗੁਰੀ, ਇੱਕ ਪੱਚੀ ਚੋਂ ਮਾਣ ਤਾਣ ਕਰ ਦਾਂਗੇ ਪੂਰਾ ਖੁੱਲਾ।
ਠੀਕ ਆ, ਇੱਕ ਪੱਚੀ ਚੋਂ ਜਮੀ ਕਿੰਨੇ ਜੇਬ 'ਚ ਹੀ ਕਿੰਨੇ ਪਾ ਲਾਂਗੇ?
ਹਾਂ ਜੀ ਹਾਂ, ਜਮੀ ਚੱਲ ਯਾਰ ਇੱਕ ਵੀਹ ਪਾ ਲਾਂਗੇ ਬਾਹਰ, ਵੀਹ ਹਜ਼ਾਰ ਪਾ ਲਾਂਗੇ ਜੇਬ 'ਚ
ਜਮੀ ਇੱਕ ਲੱਖ ਤੇ ਵੀਹ ਹਜ਼ਾਰ। ਠੀਕ ਆ, ਦੁੱਧ ਬਾਈ ਕਹਿੰਦਾ ਚੌਦਾਂ ਕਿਲੋ ਦੇ ਲਗਭਗ ਦੇ ਦੂ ਤੇ ਮਗਰ ਆ ਗਈ ਕੱਟੀ ਹਨਾ।
ਦੇ ਦੂ ਜੀ। ਹਾਂਜੀ, ਮਗਰ ਕੱਟੀ ਹੈ ਜਮੀ, ਨਾੜੂਆ ਨਾਲਾ, ਗਿੱਲੇ ਨਾੜੂਏ ਨੇ ਦੋਨਾਂ ਦੇ।
ਇਹ ਤੇ ਇੱਥੋਂ ਕਰਾ ਦੀ ਗਰੀ ਚੈੱਕ।
ਹਾਂ ਜੀ ਹਾਂ,
ਉਹ ਅੱਗੇ ਤੁਹਾਡੀ ਸੇਵਾ ਤੇ ਡਿਪੈਂਡ ਆ ਵੀ ਤੁਸੀਂ ਪੰਦਰਾਂ ਲੈ ਲਓ, ਸੋਲਾਂ ਲੈ ਲਓ ਹਨਾ।
ਹਾਂਜੀ ਹਾਂ ਹਾਂ,
ਜੇ ਕੁਝ ਪਾਉਣਾ ਨਹੀਂ ਤਾਂ ਫਿਰ ਮੇਰਾ ਖਿਆਲ ਹੈ ਨੌ ਦਸ ਵੀ ਲੈ ਸਕਦੇ ਹਨਾ।
ਫੇਰ ਹਾਂ ਥੱਲੇ ਨੂੰ ਤਾਂ ਆ ਜੂਗਾ।
ਠੀਕ ਹੈ ਗੱਲ ਆ।
ਹਾਂ ਜੀ
ਤੇ ਹੁਣ ਗਹਿਰੀ ਮਾਰ ਤੀਜੇ ਨੰਬਰ ਵਾਲੀ ਤੇ ਥਣ ਲੇਵਾ ਇਹਦਾ ਵੀ ਕਹਿ ਸਕਦੇ ਹਾਂ ਬਹੁਤ ਸਾਫ ਆ ਗਈ।
ਹਾਂਜੀ ਹਾਂ, ਬਹੁਤ ਵਧੀਆ ਇਹ ਵੀ।
ਇਹਦੇ ਨਾਲ ਬੱਚਾ ਕੀ ਹੈ ਜੀ?
ਇਹਦੇ ਮਗਰ ਕੱਟਾ ਜੀ।
ਇਹਦਾ ਸੂਆ ਕਿੰਨੇ ਦਿਨ ਦਾ?
ਇਹਦਾ ਸੂਆ ਤੁਸੀਂ ਲਾ ਲਓ ਵੀ ਪੰਦਰਾਂ ਸੋਲਾਂ ਦਿਨਾਂ ਦਾ ਸੂਆ ਹੋ ਗਿਆ ਜੀ ਇਹਦਾ। ਇਹਦੇ ਥੱਲੇ ਦਾ ਤਿਆਰ ਦੁੱਧ ਆ ਜੀ ਪੰਦਰਾਂ ਕਿੱਲੋ।
ਠੀਕ ਆ, ਪੰਦਰਾਂ ਕਿਲੋ ਤਿਆਰ, ਲੀਟਰ ਪੰਦਰਾਂ ਲੀਟਰ ਮਰਵਾ ਦਾਂਗੇ।
ਹਾਂ ਜੀ ਹਾਂ, ਲੀਟਰ ਲਵਾ ਦਾਂਗੇ ਆਪਾਂ ਪੰਦਰਾਂ ਜੀ। ਹਾਂਜੀ ਹਾਂ, ਮਰਵਾ ਦਾਂਗੇ।
ਠੀਕ ਆ, ਡਰਦੀ ਜਾਉਂ ਥੋੜਾ ਜਿਹਾ ਨਾ।
ਉਹ ਥੋੜਾ ਜਿਹਾ ਫਿਰ ਗਾਜੇ ਕਰਕੇ ਕਰਦੀ ਹੈ, ਬੱਚੇ ਕਰਕੇ ਜੀ।
ਠੀਕ ਆ ਗੱਲ, ਉਰਲੇ ਬੰਨੇ ਹੋ ਕੇ ਦਿਖਾ ਦੀ ਕਰੀ ਜਦੋਂ ਆਊ, ਥੋੜਾ ਜਿਹਾ ਬੱਚੇ ਕਰਕੇ ਡਰਦੀ।
ਹਾਂ, ਉਹ ਜਾਤ ਜੂਤ ਬਹੁਤ ਆ ਗੁਰੀ ਇਹਦੇ ਚ ਵੀ, ਮੈਂ ਸਾਂਭੀ ਨਹੀਂ ਹੋਈ ਕਿਸੇ ਦੀ ਇਹ ਬਸ।
ਠੀਕ ਆ, ਤੇ ਕਹਿ ਲਈਏ ਭਾਈ ਐਨ ਫੁੱਲ ਬਰੀਕ ਆ ਗਈ ਹੈ ਨਾ।
ਪੂਰੀ ਪੂਰੀ ਐਨ ਬਰੀਕੀ ਬਹੁਤ ਆ ਮੈਂ ਚ।
ਆ ਬਰੀਕ ਆ ਗਈ ਫੁੱਲ। ਇਹ ਮੰਨ ਲਓ ਵੀ ਯਾਰ ਚਾਰ ਚੂਰ ਵਾਲਾ ਸਿਸਟਮ ਨਹੀਂ ਹੈਗਾ, ਦਾਣੇ ਦੀ ਰੈਡੀ ਹੋਈ ਹੋਈ ਆ। ਲੈ ਚੱਲ ਲੈ ਚੱਲ, ਕੋਈ ਗੱਲ ਨਹੀਂ, ਲੈ ਚੱਲ ਆ, ਲੈ ਚੱਲ ਲੈ ਚੱਲ, ਫੁੱਟ ਕੇ ਲੈ ਚੱਲ।
ਹਾਂ ਹਾਂ, ਬਸ ਬਸ ਬਸ, ਮਾੜਾ ਜਿਹਾ ਵੀਡੀਓ ਕਰਕੇ ਡਰਦੀ ਐ,
ਠੀਕ ਆ ਗੱਲ। ਇਹ ਇੱਥੋਂ ਦਿਖਾ ਦੀ ਗਰੀ ਓਏ, ਹੁਣ ਥੋੜਾ ਡਰਦੀ ਜੀ ਆ,
ਕੈਮਰੇ ਤੋਂ ਡਰਦੀ ਹੈ ਜੀ, ਕੈਮਰੇ ਤੋਂ।
ਡਰਦੀ ਜ਼ਰੂਰ ਆ ਥੋੜੀ ਜਿਹੀ। ਉਦਾਂ ਬਾਈ ਕਹਿੰਦਾ ਚੋਣ ਚਬਾਉਣ ਵੇਲੇ ਤਾਂ ਨਹੀਂ ਗਰਮੀ ਗੁਰਮੀ ਕਰਦੀ।
ਮੈਂ ਕਹਿਣਾ ਗਾਰੰਟੀ ਹੈ ਜੀ, ਗਾਰੰਟੀ ਹੈ ਜੀ ਆਪਣੀ।
ਠੀਕ ਆ ਗੱਲ।
ਹਾਂ ਜੀ ਹਾਂ,
ਆ ਚਬਾਈ ਵੇਲੇ ਬਾਈ ਕਹਿੰਦਾ ਗਰਮ ਗੁਰਮ ਵਾਲਾ ਸੀਨ ਨਹੀਂ, ਧਾਰਾਂ ਵੱਧ ਘੱਟ।
ਜਮੀ ਨਹੀਂ ਧਾਰਾ ਮਾਰਦਾ ਨੇ ਆਪਾਂ।
ਠੀਕ ਆ ਗੱਲ ਜੀ, ਠੀਕ ਆ ਗੱਲ। ਕਿੰਨੇ ਰੇਟ ਕੀ ਰਹੂਗਾ ਇਹਦਾ?
ਰੇਟ ਗੁਰੀ ਇੱਕ ਲੱਖ ਚਾਲੀ ਹਜ਼ਾਰ ਕਰਦੇ ਆ ਮੁੱਲ, ਇੱਕ ਪੈਂਤੀ ਦੀ ਹਾਂ ਨਾ ਕਰ ਦਾਂਗੇ ਆਪਾਂ,
ਇੱਕ ਪੈਂਤੀ ਦੇ ਲੀਟਰ ਪੰਦਰਾਂ ਭਰਾ ਕੇ ਦੇ ਦਾਂਗੇ।
ਪੰਦਰਾਂ ਭਰਾ ਕੇ ਜੀ। ਹਾਂ ਜੀ ਹਾਂ,
ਤੇ ਹੁਣ ਮਾਰਦੇ ਗਰੀ ਆ ਬੂਰੀ ਤੇ ਆ ਤਾਂ ਨਹੀਂ ਡਰਦੀ।
ਨਾ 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 ਜੀ, ਇਹਦਾ ਬੱਚਾ ਹੈ ਜੀ ਕੱਟਾ।
ਇਹਦਾ ਬੱਚਾ ਕਿਹੜਾ? ਆਹ ਆਹ ਕੱਟਾ ਕਰੀ ਇਹਦਾ ਓਏ, ਇੱਥੇ ਮਾਰਦੇ ਕੈਮਰਾ।
ਹਾਂ ਜੀ, ਇਹ ਤੋਕੜ ਗੱਬਣਾ ਜੀ।
ਆਹ ਕੱਟਾ ਆ ਗਿਆ, ਆ ਗਈ ਤੋਕੜ ਗੱਬਣ ਤੇ ਬਾਡੀ ਤਾਜ਼ੀਆਂ ਨਾਲ ਦੀ ਆ ਜਮਾ ਹਨਾ।
ਹਾਂ ਜੀ ਹਾਂ,
ਆ ਲਿਆ ਬਈ ਇੱਧਰ ਨੂੰ ਸਿੰਗ ਆ ਗਿਆ ਕਹਿ ਲਈਏ ਜਮਾ ਗੋਲ ਆ ਤੇ ਬਾਜ ਨਾਲ ਹੀ ਆ ਗਈ ਸੱਜਣੋ ਬੂਰੀ ਝੋਟੀ ਆ ਗਈ, ਬਹੁਤ ਕਮਾਲ ਦੀ।
ਹਾਂ ਜੀ,
ਜਿਹੜੇ ਭਰਾ ਕਹਿੰਦੇ ਆ ਬੂਰੀ ਗੱਬਣ ਲੈਣੀ ਆ।
ਇਹ ਚੈੱਕ ਪਾਸ ਆ ਗੁਰੀ, ਸਾਢੇ ਚਾਰ ਮਹੀਨਿਆਂ ਦੀ।
ਕਿੰਨੇ ਮਹੀਨਿਆਂ ਦੀ? ਸਾਢੇ ਚਾਰ ਦੀ।
ਹਾਂ ਜੀ ਹਾਂ, ਨਾ ਨਾ ਕੋਈ ਵਹਿਮ ਨਹੀਂ।
ਸਾਈਡ ਫਾਈਡ ਤਾਂ ਨਹੀਂ ਰੱਖਦੀ? ਠੀਕ ਆ ਗੱਲ।
ਹਾਂ ਹਾਂ, ਬੱਚੇ ਨੀਲੀ ਦੇ ਪਾ ਦੂਗੀ ਵਧੀਆ।
ਤੇ ਬੱਚੇ ਨੀਲੀ ਦੇ ਵੀ ਚੰਗੇ ਦੇ ਦੂ ਹਨਾ। ਸਾਢੇ ਚਾਰ ਮਹੀਨਿਆਂ ਦੀ ਗੱਬਣ ਚੈੱਕ ਪਾਸ ਚਾਹੇ ਇੱਥੋਂ ਕਰਾ ਲੇ ਕੋਈ।
ਹਾਂ ਹਾਂ, ਆਪਾਂ ਕਰਾ ਕੇ ਦੇਵਾਂਗੇ ਜੀ, ਚਾਹੇ ਜੀ ਬੰਦਾ ਡਾਕਟਰ ਆਪਦਾ ਲੈ ਆਵੇ, ਚਾਹੇ ਦੀ ਜੇ ਅਗਲਾ ਕਹੂਗਾ ਆਪਾਂ ਆਪਦਾ ਸੱਦ ਕੇ ਡਾਕਟਰ।
ਠੀਕ ਆ ਗੱਲ। ਆ ਤੋਕੜ ਗੱਬਣ ਵਾਲਾ ਕੰਮ ਇਹ ਹੁੰਦਾ, ਮੈਂ ਕਹਿੰਦਾ ਮਾਲਕ ਦੇ ਘਰੋਂ ਕਰਾ ਲਿਆ ਕਰੋ ਹਨਾ।
ਹਾਂ ਹਾਂ ਹਾਂ, ਨਾ ਘਰੋਂ ਚੈੱਕ ਕਰਾ ਕੇ ਦੇਵਾਂਗੇ, ਜਦੋਂ ਕਿਸੇ ਨਾਲ ਵੀ ਸੌਦਾ ਹੁੰਦਾ ਵੀਰ ਨਾਲ, ਆਪਾਂ ਚੈੱਕ ਕਰਾ ਕੇ ਮੈਂ ਤੋਰਾਂਗੇ ਜੀ।
ਠੀਕ ਆ ਗੱਲ, ਠੀਕ ਆ ਗੱਲ।
ਹਾਂ,
ਇਹ ਬਾਈ ਕਹਿੰਦਾ ਚੈੱਕ ਕਰਾ ਕੇ ਦੇ ਦਾਂਗੇ। ਕੱਦ ਆ ਗਿਆ ਫੁੱਲ ਵੱਡਾ, ਨਾਲ ਬੱਚਾ। ਦੁੱਧ ਕਿੰਨਾ ਦੱਸਿਆ ਬਾਈ ਹੁਣ?
ਦੁੱਧ ਇਹਦੇ ਥੱਲੇ ਸੱਤ ਕਿੱਲੋ ਹੈ ਜੀ।
ਸੱਤ ਕਿਲੋ, ਸਾਢੇ ਚਾਰਾਂ ਦੀ ਚੈੱਕ ਪਾਸ।
ਹਾਂ, ਸਾਢੇ ਚਾਰ ਮਹੀਨੇ ਦੀ ਚੈੱਕ।
ਤੇ ਇਹਦਾ ਕੀ ਰੇਟ ਰਹਿਣਾ ਬਾਈ?
ਇਹਦਾ ਮੁੱਲ ਨੱਬੇ ਹਜ਼ਾਰ ਜੀ ਗੁਰੀ, ਪਚਾਸੀ ਦੀ ਹਾਂ ਨਾ ਕਰ ਦਾਂਗੇ ਵੀ, ਬੱਚਾ ਨਾਲ ਜੀ।
ਹਾਂਜੀ, ਪਚਾਸੀ ਦੀ ਆ, ਬੱਚਾ ਵੀ ਦੇ ਦਾਂਗੇ ਨਾਲ।
ਹਾਂ ਹਾਂ ਹਾਂ, ਉਹ ਬੱਸੀ ਹੈ ਜੀ।
ਠੀਕ ਆ ਗੱਲ। ਤੇ ਇੱਕ ਗਰੀ ਉਹ ਬੱਚੀ ਖੜੀ ਆ, ਉਹ ਤੇ ਮਾਰਦੇ ਕੈਮਰਾ। ਉਹ ਚਾਹੇ ਯਾਰ ਖੜੀ ਦਿਖਾ ਦੇ ਮੈਂ ਕਹਿੰਦਾ।
ਹੈ ਡਰਦੀ ਤਾਂ ਨਹੀਂ?
ਨਾ ਨਾ ਨਾ, ਡਰਦੀ ਨਹੀਂ।
ਠੀਕ ਆ, ਤੋਰ ਖੋਲ ਕੇ। ਸੂਆ?
ਸੂਆ ਬਲੂਨ ਸੋਰੀ ਹੈ ਜੀ।
ਪਹਿਲਾ?
ਹਾਂ ਜੀ ਹਾਂ।
ਕਿੰਨੇ ਦਿਨ ਕੱਢੂ?
ਮੂੰਹੋਂ ਦੋ ਦੰਦ ਆ ਜੀ।
ਦਿਨ ਕਿੰਨੇ ਕੱਢੂ?
ਦਿਨ ਰਹਿੰਦੇ ਨੇ ਇਹਦੇ ਅਜੇ ਵੀਹ ਕੁ ਦਿਨ ਪੈਂਡਿੰਗ ਗੁਰੀ।
ਵੀਹ ਦਿਨ।
ਹਾਂ।
ਕਿਹੜੀ ਸਾਹੀਵਾਲ ਚ ਆ ਗਈ ਹੈ ਨਾ?
ਇਹ ਸਾਹੀਵਾਲ ਚ ਆ ਗਈ। ਊਂ ਠੰਡੀ ਸੀਲ ਬਹੁਤ ਆ ਗਈ, ਜਾਨ ਜੂਨ ਬਹੁਤ ਆ ਬੱਸੀ ਚ।
ਠੀਕ ਹੈ ਗੱਲ।
ਹਾਂ ਜੀ ਹਾਂ।
ਇਹ ਆਪਾਂ ਇੱਥੋਂ ਲੋਕਲ ਹੀ ਲਈ ਆ ਕਿਤੋਂ?
ਇਹ ਲੋਕਲੀ ਜੀ, ਲੋਕਲੀ। ਹਾਂ, ਸਵਾਦ ਹੀ ਠੰਡੀ ਹੈ ਜੀ।
ਠੀਕ ਹੈ, ਸੁਭਾਅ ਦੀ ਠੰਡੀ ਆ ਗਈ।
ਹਾਂ, ਪੂਰਾ ਲੈ ਜੂ।
ਪੂਰਾ ਮਹੀਨੇ ਪੈਂਡਿੰਗ ਹੈ?
ਹਾਂ, ਪ- ਪੰਜ ਸੱਤ ਦਿਨ ਪਸ਼ੂ ਉੱਤੇ ਵੀ ਕੱਢ ਦਿੰਦਾ ਗੁਰੀ। ਕਿਉਂ ਜਾਣ ਜੂਣਾ ਬਸੀ ਐ ਨਹੀਂ ਹੈਗਾ, ਦਬ ਕੇ ਸੂਣ ਵਾਲੀ ਨਹੀਂ ਹੈਗੀ ਨਾ।
ਠੀਕ ਹੈ ਗੱਲ, ਠੀਕ ਹੈ ਗੱਲ। ਆ ਜ਼ੋਰ ਤਾਂ ਫੁੱਲ ਨੇ ਨਾ ਅੱਬਾ ਇੱਕ।
ਹਾਂ ਹਾਂ ਹਾਂ, ਥਣ ਥਣ ਬਹੁਤ ਵਧੀਆ ਸੂਤਾ ਦੇਖ ਕੇ ਹੈ ਤੂੰ।
ਹਾਂ, ਇਹ ਮੰਨ ਲਓ ਵੀ ਯਾਰ ਮੱਝਾਂ ਵਰਗਾ ਦੁੱਧ ਪਾ ਦੂਗੇ ਨਾ, ਤੁਰਦੀ ਦਾ ਟਿਕਾ ਨਹੀਂ ਜਮਾਂ।
ਹਾਂ, ਬਸ ਡੂਢ ਲੱਖ ਵਾਲੀ ਮੈਂ ਦਾ ਮੁਕਾਬਲਾ ਕਰੂ ਗੁਰੀ ਇਹ।
ਠੀਕ ਹੈ ਗੱਲ। ਇੱਕ ਮਹੀਨੇ ਤੱਕ ਸੂਣਾ ਇਹਨੇ, ਸੀਜ਼ਨ 'ਚ ਹੀ ਸੂ ਜਾ ਕੇ ਜਮਾਂ।
ਹਾਂ, ਸੀਜ਼ਨ ਚ ਪੂਰੇ ਐਨ।
ਕਿੰਨੇ ਪੈਸੇ ਇਹਦੇ?
ਮੁੱਲ ਪੰਤਾਲੀ ਹਜ਼ਾਰ ਗੁਰੀ।
ਜਮੀ ਜੇਬ 'ਚ ਅੱਜ ਕੱਚੀ ਕੁੱਚੀ ਵਾਲਾ।
ਜੇ ਬੰਦਾ ਯਾਰ ਦੇਖ ਸੂਈ ਤੇ ਲੈ ਕੇ ਜਾਂਦਾ, ਮੰਨ ਅਗਲਾ ਕਹਿੰਦਾ ਵੀ ਵਹਿਮ ਹੈ, ਤਾਂ ਤਾਂ ਪੰਤਾਲੀ ਦੀ ਹੋਊ, ਅੱਜ ਚਾਲੀ ਹਜ਼ਾਰ ਦੀ ਬੱਸੀ ਦੇ ਦਾਂਗੇ।
ਹਾਂਜੀ, ਠੀਕ ਹੈ, ਅੱਜ ਚਾਲੀ ਦੇ ਦਾਂਗੇ। ਅੱਜ ਵਾਲਾ ਕੰਮ ਨਿਬੇੜ, ਸੂਈ ਤੇ ਕੀ ਪਤਾ ਕਿਹੜੇ ਰਾਜੇ ਦਾ ਰਾਜ ਆਊਗਾ।
ਹਾਂ ਜੀ, ਬਸ ਫਿਰ ਚਾਲੀ ਹਜ਼ਾਰ ਦੀ ਦੇ ਦਾਂਗੇ ਯਾਰ, ਹੋਰ ਦੱਸ।
ਅੱਜ ਅੱਜ ਵਾਲਾ ਕੰਮ ਨਿਬੇੜ ਦੇ ਲੈ। ਬੋਲ ਨੰਬਰ ਤੇਰਾ।
ਬਾਹਠ ਅੱਠ ਸੌ ਸੰਤਾਲੀ ਛਿਆਸੀ ਸੱਤ ਸੌ ਗਿਆਰਾਂ ਅਠਾਨਵੇਂ ਸੱਤ ਸਤੱਤਰ ਸੈਂਤੀ ਤਿੰਨ ਸੌ ਛੱਬੀ।
ਹਾਂਜੀ ਹਾਂਜੀ ਹਾਂਜੀ। ਸੈਂਤੀ ਤਿੰਨ ਸੌ ਛੱਬੀ।
ਹਾਂ, ਆਹ ਦੇ ਖੜੀ ਆ ਨਾ, ਹੁਣ ਠੰਡੀ ਹੋਈ, ਉਹ ਤਾਂ ਕੈਮਰੇ ਕਰਕੇ ਡਰਦੀ ਤੀ ਝੋਟੀ।
ਪਿੰਡ ਆ ਗਿਆ। ਠੀਕ ਹੈ ਗੱਲ।
ਹਾਂ ਹਾਂ,
ਪਿੰਡ ਆ ਗਿਆ ਸੱਜਣੋ ਪੇਦਨੀ ਕਲਾਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ। ਹਾਂਜੀ ਹਾਂ,
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।
ਧੰਨਵਾਦ।